ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਜਾ ਰਿਹਾ, ਜਿੱਥੇ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਅਮਲੋਹ ਨੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਸਕੂਲ ਦੀਆਂ, ਦਿਖਾਉਂਦੇ ਹਾਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਮਲੋਹ ਦੀਆਂ ਲਾਈਵ ਤਸਵੀਰਾਂ ਤੇ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਤੇ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ, ਜੋ ਕਿ ਅੱਜ ਜਿਹੜਾ ਪ੍ਰੋਗਰਾਮ ਹੈ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਮਲੋਹ ਦੇ ਵਿੱਚ ਕਰਾਇਆ ਜਾ ਰਿਹਾ, ਉਹਦੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲਾਈਵ ਤਸਵੀਰਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਤੇ ਆਜੋ ਆਪਾਂ ਦੇਖਦੇ ਹਾਂ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਕੂਲ ਦੇ ਵਿੱਚ।
ਹਾਂਜੀ ਸਰ, ਹਾਂਜੀ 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 ਹਾਂ ਹਾਂਜੀ sir, ma'am sir, thank you ma'am.
ਜ਼ੋਰਦਾਰ ਤਾੜੀਆਂ ਦੇ ਨਾਲ ਬੱਚਿਓ ਸਵਾਗਤ ਕਰੋ ਜੀ। ਤਾੜੀ ਰੁਕਣੀ ਨਹੀਂ ਚਾਹੀਦੀ ਜਦੋਂ ਤੱਕ ਐਮਐਲਏ ਸਾਹਿਬ ਆਪਣੀ ਸੀਟ ਗ੍ਰਹਿਣ ਨਹੀਂ ਕਰ ਲੈਂਦੇ। ਬਹੁਤ ਬਹੁਤ ਸਵਾਗਤ। ਮੋਹ ਹੈ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸਾਡੇ ਬੱਚਿਆਂ ਦੇ ਵਿੱਚ, ਸਾਡੇ ਅਧਿਆਪਕਾਂ ਦੇ ਵਿੱਚ ਤੇ ਪਤਵੰਤੇ ਸੱਜਣਾਂ ਦੇ ਵਿੱਚ ਬੇਅੰਤ ਖੁਸ਼ੀ ਹੈ। ਮੈਨੂੰ ਸ਼ਬਦ ਨਹੀਂ ਆਉਣ ਰਹੇ ਕਿਹਨਾਂ ਸ਼ਬਦਾਂ ਦੇ ਨਾਲ ਮੈਂ ਐਮਐਲਏ ਸਾਹਿਬ ਦਾ ਇੱਥੇ ਇਸਤਕਬਾਲ ਕਰਾਂ, ਕਿਉਂਕਿ ਇਸ ਸਕੂਲ ਲਈ ਐਮਐਲਏ ਸਾਹਿਬ ਦੀ ਬਹੁ ਪੱਖੀ ਦੇਣ ਹੈ। ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਬਾਰ-ਬਾਰ ਇਸ ਸਕੂਲ ਲਈ ਬਾਰ-ਬਾਰ ਯਤਨ ਕਰ ਰਹੇ ਨੇ। ਜਿਹੜੀਆਂ ਚੀਜ਼ਾਂ ਕਦੇ ਸੋਚੀਆਂ ਵੀ ਨਹੀਂ ਸੀ, ਉਹ ਇਸ ਸਕੂਲ ਨੂੰ ਐਮਐਲਏ ਸਾਹਿਬ ਦੀ ਬਦੌਲਤ ਮਿਲੀਆਂ ਨੇ ਤੇ ਮੈਂ ਬਹੁਤ ਮਸ਼ਕੂਰ ਹਾਂ ਐਮਐਲਏ ਸਾਹਿਬ ਦੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਉਹਨਾਂ ਨੇ ਸਮਾਂ ਕੱਢਿਆ ਤੇ ਸਾਡੇ ਦਰਮਿਆਨ ਪਹੁੰਚੇ ਨੇ। ਇੱਕ ਵਾਰੀ ਫੇਰ ਉਹਨਾਂ ਦਾ, ਉਹਨਾਂ ਦੇ ਨਾਲ ਆਈ ਟੀਮ ਦਾ।
ਪਲੱਸ ਟੂ ਜਮਾਤ ਦੇ ਬੱਚੇ ਐਮਐਲਏ ਸਾਹਿਬ ਦਾ ਬੈਜ ਲਾ ਕੇ ਸਨਮਾਨ ਕਰ ਰਹੇ ਨੇ। ਸੱਜਣਾ ਦੇ ਲਈ ਬੈਜ ਲਾਉਣ ਦੇ ਵਾਸਤੇ ਸਾਡੇ ਸੀਨੀਅਰ ਟੀਚਰਸ ਤੇ ਬੱਚਿਆਂ ਨੂੰ ਆਹਵਾਨ ਕਰਦਾ, ਕਿਉਂਕਿ ਸਾਡੀ ਰਵਾਇਤ ਹੈ ਇਹ, ਕਿਉਂਕਿ ਜਿਨ੍ਹਾਂ ਲੋਕਾਂ ਦੀ ਸਾਡੇ ਸਕੂਲ ਪ੍ਰਤੀ ਇੰਨੀ ਦੇਣ ਹੈ ਤੇ ਉਹਨਾਂ ਦਾ ਸਵਾਗਤ ਕਰਨਾ ਬਣਦਾ ਹੈ। ਤੇ ਐਮਐਲਏ ਸਾਹਿਬ ਤੇ ਉਹਨਾਂ ਦੇ ਨਾਲ ਆਈ ਸਮੁੱਚੀ ਟੀਮ, ਸਰਦਾਰ ਹਰਜੀਤ ਸਿੰਘ ਜੀ ਗਰੇਵਾਲ, ਜਿਹੜੇ ਕਿ ਇਸ ਸਕੂਲ ਲਈ ਹਮੇਸ਼ਾ ਤਤਪਰ ਰਹਿੰਦੇ ਆ, ਉਹਨਾਂ ਦੇ ਨਾਲ ਸਾਡੇ ਐਸਐਮਸੀ ਚੇਅਰਮੈਨ ਕੁਲਦੀਪ ਕੁਮਾਰ ਦੀਪਾ ਜੀ, ਸਰਦਾਰ ਦਰਸ਼ਨ ਸਿੰਘ ਜੀ ਚੀਮਾ, ਜਿਹੜੇ ਕਿ ਐਮਸੀ ਅਮਲੋਹ ਨੇ, ਰਮਾ ਰਾਣੀ ਜੀ, ਸਾਬਕਾ ਮੀਤ ਪ੍ਰਧਾਨ ਨਗਰ ਕੌਂਸਲ ਅਮਲੋਹ, ਸੁਖਵਿੰਦਰ ਕੌਰ ਗਹਿਲੋਤ ਜੀ, ਚੇਅਰਮੈਨ ਮਾਰਕੀਟ, ਸ਼੍ਰੀ ਰਕੇਸ਼ ਕੁਮਾਰ ਬੰਟੀ ਜੀ, ਵਪਾਰ ਮੰਡਲ ਦੇ ਪ੍ਰਧਾਨ ਨੇ, ਮੋਨੀ ਪੰਡਤ ਜੀ, ਜਾਨਵੀ ਸ਼ਰਮਾ ਜੀ ਐਮਸੀ, ਲਖਵੀਰ ਸਿੰਘ ਜੀ, ਸਰਦਾਰ ਗਗਨਦੀਪ ਸਿੰਘ ਗੱਗੀ, ਸੋਸ਼ਲ ਮੀਡੀਆ ਬਲਾਕ ਪ੍ਰਧਾਨ ਆਸ਼ੀਸ਼ ਜਿੰਦਲ ਆਸ਼ੂ ਜੀ, ਆੜ੍ਹਤੀ ਐਸੋਸੀਏਸ਼ਨ ਤੋਂ ਪਰਮਿੰਦਰ ਸਿੰਘ ਜੀ, ਵਾਰਡ ਨੰਬਰ ਤਿੰਨ ਤੋਂ ਪਰਮਿੰਦਰ ਕੁਮਾਰ ਜੀ, ਤਰਨਦੀਪ ਸਿੰਘ ਬਦੇਸ਼ਾ, ਪਾਲੀ ਅਰੋੜਾ ਜੀ, ਮਾਸਟਰ ਮਨੋਹਰ ਲਾਲ ਜੀ ਵਰਮਾ, ਸੰਜੀਵ ਜਿੰਦਲ, ਗੁਰਪਿੰਦਰ ਜਿੰਦਲ, ਪੂਨਮ ਅਰੋੜਾ ਜੀ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਜਿਹੜੇ ਮੇਰੇ ਸਾਹਮਣੇ ਆਪਣੀਆਂ ਸੀਟਾਂ ਤੇ ਵਿਰਾਜਮਾਨ ਨੇ, ਉਹਨਾਂ ਦਾ ਬਹੁਤ ਸਵਾਗਤ ਕੀਤਾ ਜਾਂਦਾ ਹੈ। ਇਸੇ ਦੇ ਨਾਲ ਸਮਾਜ ਦੀ ਤੀਜੀ ਅੱਖ ਸੀਨੀਅਰ ਪੱਤਰਕਾਰ ਸ਼੍ਰੀ ਭੂਸ਼ਣ ਸੂਦ ਜੀ, ਰਿਸ਼ੂ ਡੱਲਾ ਜੀ, ਸਵਰਨਜੀਤ ਸਿੰਘ ਸੇਠੀ ਜੀ, ਨਾਹਰ ਸਿੰਘ ਰੰਗੀਲਾ ਜੀ, ਸ਼ਮਸ਼ੇਰ ਸਿੰਘ ਖੇੜੀ ਸੋਢੀਆਂ, ਗੁਰਪ੍ਰੀਤ ਸਿੰਘ ਜੀ ਕੀਤੇ ਤਾਂ ਇਹ ਸਕੂਲ ਇਸ ਮੁਕਾਮ ਤੇ ਪਹੁੰਚਿਆ। ਅੱਜ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ। ਤੇ
ਕਰ ਦਵੇ ਬੇਹਾਲ, ਨਿਰੰਤਰ ਹੁੰਦੀ ਇਸ ਦੀ ਚਾਲ। ਕਦੇ ਨਹੀਂ ਝੁਕਦੀ ਸਮੇਂ ਦੀ ਕਹਾਣੀ, ਇਹ ਇੰਜ ਭੱਜੇ
ਇਸ ਮੌਕੇ ਲੈਕਚਰਰ ਕੁਲਦੀਪ ਸਿੰਘ ਫਤਿਹਪੁਰ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਦਾ ਸਰਦਾਰ ਗੁਰਿੰਦਰ ਸਿੰਘ ਗੈਰੀ ਵੜਿੰਗ ਐਮਐਲਏ ਹਲਕਾ ਅਮਲੋਹ, ਸਰਦਾਰ ਦਰਸ਼ਨ ਸਿੰਘ ਚੀਮਾ ਤੇ ਹੋਰ ਬਹੁਤ ਵਿਸ਼ੇਸ਼ ਤੌਰ ਤੇ ਪਹੁੰਚੇ ਮਹਿਮਾਨ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਐਮਸੀ ਸਾਹਿਬਾਨਾਂ ਦਾ ਜਿਹੜਾ ਨਿੱਘਾ ਸਵਾਗਤ ਹੈ ਉਹ ਲੈਕਚਰਾਰ ਕੁਲਦੀਪ ਸਿੰਘ ਫਤਿਹਪੁਰ ਵੱਲੋਂ ਕੀਤਾ ਗਿਆ ਅਤੇ ਜੀ ਆਇਆਂ ਆਖਿਆ ਗਿਆ। ਜਿਹੜਾ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ, ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਲਾਈਵ ਤਸਵੀਰਾਂ ਨੇ, ਜਿੱਥੇ ਅੱਜ ਬੱਚਿਆਂ ਨੇ ਵੀ ਵਧੀਆ ਤਰੀਕੇ ਦੇ ਨਾਲ ਸਟੇਜ ਤੇ ਪਰਫਾਰਮੈਂਸ ਕੀਤੀ ਹੈ ਤੇ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਬੱਚਿਆਂ ਦਾ ਗਿੱਧਾ, ਭੰਗੜਾ, ਕਵਿਤਾਵਾਂ ਇੰਨੀਆਂ ਵਧੀਆ ਤਰੀਕੇ ਦੇ ਨਾਲ ਪੇਸ਼ਕਸ਼ ਕੀਤੀ ਗਈ ਸੀ। ਇਹਨਾਂ ਦਾ ਜਿਹੜਾ ਸਿਹਰਾ ਏ, ਜਿਹੜੀ ਇਹ ਮਿਹਨਤ ਹੈ, ਇਹ ਟੀਚਰਾਂ ਨੂੰ, ਅਧਿਆਪਕਾਂ ਨੂੰ ਜਾਂਦਾ, ਸਕੂਲ ਦਿਆਂ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਬੱਚਿਆਂ ਨੂੰ ਟ੍ਰੇਨਡ ਕੀਤਾ ਅਤੇ ਬੱਚਿਆਂ ਨੇ ਵੀ ਮਿਹਨਤ ਦਾ ਜਿਹੜਾ ਮੁੱਲ ਆ ਪੂਰਾ ਮੋੜਿਆ ਸਟੇਜ ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਕੂਲ ਦਾ ਜਿਹੜਾ ਇਨਾਮ ਵੰਡ ਸਮਾਰੋਹ ਆ, ਜਿਹੜਾ ਕਿ ਹਰੇਕ ਸਾਲ ਬਹੁਤ ਹੀ ਉਤਸ਼ਾਹ ਨਾਲ ਕਰਾਇਆ ਜਾਂਦਾ ਹੈ, ਜਿਹੜੇ ਬੱਚੇ ਫਸਟ, ਸੈਕੰਡ ਡਿਵੀਜ਼ਨ ਲੈਂਦੇ ਨੇ, ਉਹਨਾਂ ਦਾ ਸਨਮਾਨ ਕੀਤਾ ਜਾਂਦਾ।
ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਆਜੋ ਹੁਣ ਆਪਾਂ ਸੁਣਦੇ ਹਾਂ ਸੀਨੀਅਰ ਆਪ ਆਗੂ ਦਰਸ਼ਨ ਸਿੰਘ ਚੀਮਾ ਅਮਲੋਹ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ।
ਮੈਂ ਦੇਖਿਆ ਵੀ ਜਿਹੜੇ ਸਾਡੇ ਇਹ ਦੋਵੇਂ ਸਕੂਲ ਨੇ, ਬੁਆਏ ਸਕੂਲ ਤੇ ਗਰਲ ਸਕੂਲ, ਇਹਨਾਂ ਦਾ ਪਹਿਲਾਂ ਤੋਂ ਹੀ ਡਿਸਿਪਲਿਨ ਆ ਜਿਹੜਾ ਬਹੁਤ ਵਧੀਆ, ਕਿਉਂਕਿ ਹੁਣ ਆਮ ਆਦਮੀ ਦੀ ਜਦੋਂ ਸਰਕਾਰ ਬਣੀ ਆ, ਇਹਨਾਂ ਨੇ ਹੋਰ ਬਹੁਤ ਬਿਹਤਰ ਕਰਤਾ, ਕਿਉਂਕਿ ਬੱਚਿਆਂ ਦੀ ਦੇਖ ਰੇਖ ਤੇ ਸਕੂਲ ਦੇ ਮੂਹਰੇ ਜਿਹੜੇ ਸਾਡੇ ਫੌਜੀ ਵੀਰ ਨੇ ਰਿਟਾਇਰ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਕਿਉਂਕਿ ਬੱਚੀਆਂ ਜਦੋਂ ਆਉਂਦੀਆਂ ਨੇ ਤੇ ਜਾਂਦੀਆਂ ਨੇ, ਛੁੱਟੀ ਹੁੰਦੀ ਆ, ਅਸੀਂ ਰੋਜ਼ ਦੇਖਦੇ ਹਾਂ ਉਹਨਾਂ ਨੂੰ ਬਾਜ਼ਾਰ ਦੇ ਵਿੱਚੋਂ ਬੜੀ ਸਰਲ ਤਰੀਕੇ ਨਾਲ ਲੰਘਾਇਆ ਜਾਂਦਾ।
ਆਜੋ ਦੇਖਦੇ ਹਾਂ।
ਇਹੀ ਕਾਰਨ ਹੈ ਵੀ ਸਰਕਾਰ ਨੇ ਸਭ ਤੋਂ ਪਹਿਲਾਂ ਇੱਕ ਹੈਲਥ ਤੇ ਤੇ ਇੱਕ ਐਜੂਕੇਸ਼ਨ ਤੇ ਜ਼ੋਰ ਦਿੱਤਾ, ਜਿਹੜੀ ਸਾਡੀਆਂ ਬਹੁਤ ਜ਼ਰੂਰੀ ਲੋੜਾਂ ਨੇ, ਕਿਉਂਕਿ ਜੇ ਸਾਡੇ ਬੱਚੇ ਪੜ੍ਹ ਜਾਣਗੇ ਤੇ ਉਹ ਆਪਣੇ ਪੈਰੀ ਸਹੀ ਹੋ ਜਾਣਗੇ, ਉਹ ਆਪਦਾ ਰੁਜ਼ਗਾਰ ਵੀ ਪੈਦਾ ਕਰ ਲੈਣਗੇ, ਉਹ ਆਪਣੀਆਂ ਨੌਕਰੀਆਂ ਵੀ ਪੈਦਾ ਕਰ ਲੈਣਗੇ ਤੇ ਮਾਪਿਆਂ ਤੇ ਬੋਝ ਨਹੀਂ ਬਣਨਗੇ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਸਾਡੇ ਸੀਐਮ ਸਾਹਿਬ ਨੇ, ਉਹ ਆਪ ਆਪਣੇ ਇੱਕ ਪ੍ਰਾਇਮਰੀ ਸਕੂਲ ਤੋਂ ਵਿੱਦਿਆ ਹਾਸਲ ਕਰਕੇ ਉੱਪਰ ਨੂੰ ਗਏ ਨੇ ਤੇ ਅੱਜ ਉਹ ਇੱਕ ਟੀਚਰ ਦੇ ਬੱਚੇ ਹੋਣ ਕਰਕੇ ਸੀਐਮ ਦੀ ਪਦਵੀ ਤੇ ਪਹੁੰਚੇ ਨੇ। ਉਹਨਾਂ ਨੂੰ ਸਾਰੀ ਗਰਾਊਂਡ ਰਿਐਲਿਟੀ ਦਾ ਪਤਾ ਹੈ ਵੀ ਸਾਡੇ ਪੰਜਾਬ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਇਸ ਕਰਕੇ ਉਹਨਾਂ ਨੇ ਪੜ੍ਹਾਈ ਤੇ ਤੇ ਸਾਡੀ ਸਿਹਤ ਤੇ ਬਹੁਤ ਜ਼ੋਰ ਦਿੱਤਾ ਹੈ। ਸਾਡੀਆਂ ਮੁੱਖ ਦੋਨੇ ਹੀ ਮੰਗਾਂ ਨੇ। ਸਾਡੇ ਐਮਐਲਏ ਸਾਹਿਬ ਨੇ ਜਿਵੇਂ ਬੁਆਏ ਸਕੂਲ ਦੇ ਵਿੱਚ ਤੁਸੀਂ ਸਕੂਲ ਆਫ ਐਮੀਨੈਂਸ ਬਣਾਇਆ, ਉੱਥੇ ਚਾਰ ਕਰੋੜ ਰੁਪਏ ਦੀ ਗ੍ਰਾਂਟ ਉਹਨਾਂ ਨੇ ਲਿਆ ਕੇ ਦਿੱਤੀ ਆ, ਜਿਹੜੇ ਕਿ ਬੱਚੇ ਪਬਲਿਕ ਸਕੂਲਾਂ ਦੇ ਵਿੱਚੋਂ ਹਟ ਹਟ ਕੇ ਉਸ ਸਕੂਲ ਦੇ ਵਿੱਚ ਐਡਮਿਸ਼ਨਾਂ ਲਈਆਂ ਨੇ। ਮੰਡੀ ਗੋਬਿੰਦਗੜ੍ਹ ਤੋਂ ਵੀ ਕਈ ਬੱਚਿਆਂ ਨੇ ਐਡਮਿਸ਼ਨਾਂ ਲਈਆਂ ਨੇ। ਪੜ੍ਹਾਈ ਆ ਜਿਹੜੀ ਉਹ ਬਹੁਤ ਵਧੀਆ ਉੱਥੇ ਹੋ ਰਹੀ ਹੈ। ਇੱਥੇ ਵੀ ਬਹੁਤ ਵਧੀਆ, ਬਹੁਤ ਐਫਰਟ ਕਰਕੇ ਐਮਐਲਏ ਸਾਹਿਬ ਨੇ ਇਹ ਸਕੂਲ ਤੇ ਪੈਸੇ ਦੇ ਤਾਂ ਕੋਈ ਇਹਨਾਂ ਨੇ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਜਿਹੜੀ ਚੀਜ਼ ਦੀ ਲੋੜ ਹੈ ਕਮਰਿਆਂ ਦੀ ਕੀ ਹੋਰ ਸਾਰੀਆਂ ਪ੍ਰੋਵਾਈਡ ਕਰਵਾਈਆਂ ਨੇ। ਤੇ ਅੱਜ ਅਸੀਂ ਇਹੀ ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਤੁਹਾਡੇ ਵਾਸਤੇ ਬਹੁਤ ਕੁਝ ਕਰ ਰਹੀ ਹੈ। ਤੁਹਾਡਾ ਫਰਜ਼ ਬਣਦਾ ਵੀ ਆਪਣੀ ਜਿਹੜੀ ਡਿਊਟੀ ਆ ਸਕੂਲ ਦੇ ਵਿੱਚ, ਤੁਸੀਂ ਜਿਹੜਾ ਟੀਚਰਾਂ ਦਾ, ਆਪਣਾ ਪ੍ਰਿੰਸੀਪਲ ਸਾਹਿਬ ਦਾ ਬਹੁਤ ਸਤਿਕਾਰ ਕਰਨਾ, ਉਹਨਾਂ ਦੇ ਮੂਹਰੇ ਕਦੇ ਨਹੀਂ ਬੋਲਣਾ, ਕਿਉਂਕਿ ਤੁਹਾਨੂੰ ਇੱਥੇ ਪੜ੍ਹਨ ਵਾਸਤੇ ਭੇਜਦੇ ਨੇ ਮਾਂ-ਬਾਪ ਤਿਆਰ ਕਰਕੇ, ਜਦੋਂ ਸਾਡਾ ਟਾਈਮ ਹੁੰਦਾ ਸੀ, ਅਸੀਂ ਪੜ੍ਹਦੇ ਸੀ ਤੇ ਨਾਲੇ ਤਾਂ ਜੇ ਲੇਟ ਹੋ ਜਾਣਾ ਘਰਦਿਆਂ ਨੇ ਕੁੱਟਣਾ ਤੇ ਨਾਲੇ ਉੱਥੇ ਸਕੂਲ 'ਚ ਕੁੱਟਣਾ, ਪਰ ਕਦੇ ਕੋਈ ਬੱਚਾ ਘਰੇ ਆ ਕੇ ਇਹ ਨਹੀਂ ਦੱਸਦਾ ਵੀ ਸਾਨੂੰ ਟੀਚਰਾਂ ਨੇ ਕੁੱਟਿਆ। ਹੁਣ ਥੋੜ੍ਹਾ ਜਿਹਾ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਥੋੜ੍ਹਾ ਜਿਹਾ ਸਿਸਟਮ ਉਲਟਾ ਹੋ ਗਿਆ ਕਿ ਅਗਲਾ ਕਿ ਵੀਡੀਓ ਬਣਾ ਕੇ ਹਰੇਕ, ਜੇ ਕੋਈ ਟੀਚਰ ਤੇ ਕਈ ਵਾਰ ਮਾੜਾ ਮੋਟਾ ਕੋਈ ਕੰਮ ਵੀ ਕਰਾ ਲੈਂਦੇ ਟੀਚਰ ਬੱਚਿਆਂ ਤੇ, ਤਾਂ ਵੀ ਉਹ ਵੀਡੀਓ ਬਣਾ ਬਣਾ ਕੇ ਪਾ ਦਿੰਦੇ ਨੇ। ਐਡੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਜਦੋਂ ਅਸੀਂ ਘਰ ਵੀ ਕੰਮ ਕਰਦੇ ਹਾਂ, ਸਕੂਲ ਸਾਡਾ ਇੱਕ ਮੰਦਰ ਹੈ, ਗੁਰਦੁਆਰਾ ਨਾਲੋਂ ਵੀ ਅਹਿਮ ਹੈ, ਕਿਉਂਕਿ ਜੇ ਅਸੀਂ ਪੜ੍ਹੇ ਹੋਵਾਂਗੇ ਤਾਂ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਾਂਗੇ ਤੇ ਤਾਂ ਹੀ ਸਾਨੂੰ ਕੋਈ ਗਿਆਨ ਮਿਲੂਗਾ। ਇਸ ਕਰਕੇ ਤੁਸੀਂ ਟੀਚਰਾਂ ਦਾ ਬਹੁਤ ਸਤਿਕਾਰ ਕਰਨਾ ਹੈ, ਆਪਣੇ ਮਾਪਿਆਂ ਦਾ ਬਹੁਤ ਸਤਿਕਾਰ ਕਰਨਾ ਹੈ। ਇਸ ਕਰਕੇ ਸਰਕਾਰ ਤੁਹਾਡੀ ਬਹੁਤ ਮਦਦ ਕਰ ਰਹੀ ਹੈ। ਐਮਐਲਏ ਸਾਹਿਬ ਤੁਹਾਡੀ ਹਰ ਗੱਲ ਨੂੰ, ਟੀਚਰ ਸਾਹਿਬਾਨ ਬੈਠੇ ਨੇ, ਪ੍ਰਿੰਸੀਪਲ ਸਾਹਿਬ ਬੈਠੇ ਨੇ, ਜਿਹੜੀ ਵੀ ਕੋਈ ਡਿਮਾਂਡ ਹੁੰਦੀ ਆ ਤੁਰੰਤ ਪੂਰੀ ਕੀਤੀ ਜਾਂਦੀ ਹੈ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਵਿਦਿਆਰਥਣਾਂ ਵੱਲੋਂ ਗਿੱਧਾ ਤੇ ਬੋਲੀਆਂ ਪਾ ਕੇ ਪੂਰਾ ਮੇਲਾ ਜਿਹੜਾ ਲੁੱਟਿਆ ਗਿਆ। ਸਕੂਲ ਦੇ ਵਿੱਚ ਬਹੁਤ ਵਧੀਆ ਪਰਫੋਰਮੈਂਸ ਸੀਗੀ ਇਹਨਾਂ ਬੱਚਿਆਂ ਦੀ। ਤੇ ਹੁਣ ਇਸ ਮੌਕੇ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਅਮਲੋਹ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਤੇ ਕਰਦੇ ਹਾਂ ਆਪਾਂ ਗੱਲਬਾਤ ਗੁਰਿੰਦਰ ਸਿੰਘ ਗੈਰੀ ਵੜਿੰਗ ਹਲਕਾ ਅਮਲੋਹ ਦੇ ਨਾਲ ਤੇ ਸੁਣਦੇ ਹਾਂ ਉਹਨਾਂ ਨੇ ਇਸ ਸਾਲਾਨਾ ਸਮਾਗਮ ਜੋ ਕਿ ਹਰ ਸਾਲ ਦੀ ਤਰ੍ਹਾਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਰਵਾਇਆ ਜਾਂਦਾ। ਇਹ ਇਨਾਮ ਵੰਡ ਸਮਾਰੋਹ ਆ, ਜਿੱਥੇ ਅੱਜ ਬੱਚਿਆਂ ਦਾ ਸਨਮਾਨ ਕੀਤਾ ਜਾਣਾ ਹੈ। ਜਿਹੜੇ ਬੱਚਿਆਂ ਨੇ ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ, ਸਟੇਟ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਮੱਲਾਂ ਮਾਰੀਆਂ ਨੇ, ਉਹਨਾਂ ਦਾ ਜਿਹੜਾ ਸਨਮਾਨ ਹੈ ਉਹ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਅਮਲੋਹ ਵੱਲੋਂ ਕੀਤਾ ਜਾਣਾ। ਉਹਦੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ। ਤੇ ਉਹਨਾਂ ਨੇ ਇਸ ਮੌਕੇ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਅਮਲੋਹ ਨੇ ਕੀ ਕਿਹਾ ਤੇ ਸਕੂਲ ਸਟਾਫ ਦਾ ਨਾਲੇ ਧੰਨਵਾਦ ਕੀਤਾ, ਤੇ ਉਹ ਵੀ ਸੁਣਦੇ ਹਾਂ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਸੁਣਦੇ ਹਾਂ ਐਮਐਲਏ ਹਲਕਾ ਵਿਧਾਇਕ ਨੇ ਕੀ ਕਿਹਾ।
ਨੇ ਹੋਰ ਐਲਾਨ ਕੀਤੀ ਹੈ, ਇਹ ਕਹਿੰਦੇ ਤੁਹਾਡੀ ਮਰਜ਼ੀ ਹੈ, ਗਿਆਰਾਂ ਟ੍ਰੇਡਾਂ ਚੋਂ ਜਿਹੜੀ ਮਰਜ਼ੀ ਚੁਣਦੇ ਹੋ ਉਹ ਤੁਹਾਨੂੰ ਟ੍ਰੇਡ ਇੱਕ ਦੇ ਦੇਣੀ ਆ, ਤਾਂ ਕਿ ਸਾਡੇ ਕੋਲ ਤਿੰਨ ਟ੍ਰੇਡਾਂ ਹੋ ਜਾਣ। ਸਾਰੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਵੱਧ ਟ੍ਰੇਡਾਂ ਸਾਡੇ ਕੋਲੇ ਚੱਲਣਗੀਆਂ, ਤਾਂ ਕਿ ਸਾਡੇ ਬੱਚੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਿਤੇ ਮਾਰ ਨਾ ਖਾਣ। ਜੇ ਉਹ ਕਿਤੇ ਸਰਕਾਰੀ ਨੌਕਰੀ ਨਹੀਂ ਵੀ ਮਿਲਦੀ ਤਾਂ ਆਪਣੇ ਪੈਰਾਂ ਸਿਰ ਖੜੇ ਹੋ ਸਕਣ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਬੱਚਿਆਂ ਦੇ ਨਾਲ ਸਾਂਝੇ ਕਰਨ। ਮਾਣਯੋਗ ਐਮਐਲਏ।
ਅੱਜ ਦੇ ਇਸ ਐਨੂਅਲ ਡੇ ਫੰਕਸ਼ਨ ਦੇ ਵਿੱਚ ਪਾਰਟੀਸਪੇਟ ਕਰ ਰਹੇ ਸਾਰੇ ਪਿਆਰੇ ਬੱਚੇ, ਸਾਰੇ ਟੀਚਰ ਸਾਹਿਬਾਨ, ਸਕੂਲ ਮੁਖੀ ਮੈਡਮ ਪ੍ਰੇਮਲਤਾ ਜੀ, ਸਾਰਾ ਸਟਾਫ, ਮੇਰੇ ਨਾਲ ਪਹੁੰਚੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਦਰਸ਼ਨ ਸਿੰਘ ਚੀਮਾ ਜੀ, ਤੁਹਾਡੇ ਸਕੂਲ ਦੇ ਚੇਅਰਮੈਨ ਕੁਲਦੀਪ ਕੁਮਾਰ ਦੀਪਾ ਜੀ, ਵੱਖ-ਵੱਖ ਆਗੂ ਤੇ ਐਮਸੀ ਸਾਹਿਬਾਨ। ਆਓ ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਇਲਾਕੇ ਨੂੰ ਆਪਾਂ ਸਾਰੇ ਬਿਲੋਂਗ ਕਰਦੇ ਹਾਂ, ਮੈਂ ਵੀ, ਸਾਰੇ ਸੀਨੀਅਰ ਬੰਦੇ ਵੀ ਤੇ ਸਾਰੇ ਬੱਚੇ ਵੀ, ਆਪਣੇ ਇਲਾਕੇ ਦਾ ਇਤਿਹਾਸ ਹੈ ਜਿਹੜਾ ਉਹ ਬਹੁਤ ਮਾਣ ਮੱਤਾ ਰਿਹਾ ਹੈ। ਜਦੋਂ ਦੇਸ਼ ਦੇ ਵਿੱਚ ਮੁਗਲ ਸਾਮਰਾਜ ਚੱਲਦਾ ਸੀ ਤਾਂ ਮੁਗਲ ਸਾਮਰਾਜ ਦੇ ਗਿਆਰਾਂ ਸੂਬੇ ਸੀਗੇ ਤੇ ਉਹਨਾਂ ਗਿਆਰਾਂ ਸੂਬਿਆਂ ਦੇ ਵਿੱਚੋਂ ਸਭ ਤੋਂ ਅਮੀਰ ਸੂਬਾ ਜਿਹੜਾ ਗਿਣਿਆ ਜਾਂਦਾ ਸੀ, ਉਹ ਲਾਹੌਰ ਸੂਬਾ ਗਿਣਿਆ ਜਾਂਦਾ ਸੀ। ਤੇ ਲਾਹੌਰ ਸੂਬੇ ਦੇ ਵਿੱਚ ਛੱਬੀ ਸਰਕਾਰਾਂ ਹੁੰਦੀਆਂ ਸੀ। ਜਿਵੇਂ ਅੱਜ ਕੱਲ੍ਹ ਡਿਸਟ੍ਰਿਕਟ ਹੁੰਦੇ ਨੇ, ਉਹ ਮੁਗਲਾਂ ਵੇਲੇ ਸਰਕਾਰਾਂ ਕਿਹਾ ਜਾਂਦਾ ਸੀ। ਛੱਬੀ ਸਰਕਾਰਾਂ ਹੁੰਦੀਆਂ ਸੀ ਤੇ ਪੂਰੇ ਮੁਗਲ ਸਾਮਰਾਜ 'ਚ ਜਿਹੜੀ ਸਭ ਤੋਂ ਅਮੀਰ ਸਰਕਾਰ ਹੁੰਦੀ ਸੀ, ਉਹ ਆਪਣੇ ਇਲਾਕੇ ਦੀ ਸਰਹੰਦ ਸਰਕਾਰ ਪੂਰੇ ਮੁਲਕ 'ਚ ਸਭ ਤੋਂ ਅਮੀਰ ਮੰਨੀ ਜਾਂਦੀ ਸੀ। ਇੰਨੀ ਕੁ ਅਮੀਰ ਮੰਨੀ ਜਾਂਦੀ ਸੀ ਕਿ ਕਈ ਵਾਰ ਲਾਹੌਰ ਸੂਬੇ ਤੇ ਦਿੱਲੀ ਸੂਬੇ ਦੇ ਵਿੱਚ ਇਸ ਗੱਲ ਦੀ ਲੜਾਈ ਰਹਿੰਦੀ ਸੀ ਵੀ ਜਿਹੜਾ ਸਰਹੰਦ ਸਰਕਾਰ ਹੈ ਉਹ ਦਿੱਲੀ ਸੂਬੇ 'ਚ ਆਵੇ ਕਿ ਲਾਹੌਰ ਸੂਬੇ 'ਚ ਆਵੇ। ਜ਼ਿਆਦਾਤਰ ਆਪਾਂ ਲਾਹੌਰ ਸੂਬੇ 'ਚ ਰਹੇ ਹਾਂ, ਪਰ ਅਕਬਰ ਬਾਦਸ਼ਾਹ ਦੇ ਸਮੇਂ ਦੌਰਾਨ ਦਿੱਲੀ ਸੂਬੇ ਨਾਲ ਵੀ ਅਟੈਚ ਕੀਤਾ ਗਿਆ। ਉਹਦਾ ਕਾਰਨ ਸੀ ਕਿ ਜਿਹੜਾ ਇਹ ਇਲਾਕਾ ਹੈ, ਇਹ ਦੇਸ਼ ਦੇ ਵਿੱਚ ਸਭ ਤੋਂ ਅਮੀਰ ਇਲਾਕਾ ਸੀ। ਕੋਈ ਵੀ ਇਲਾਕਾ ਜਿਹੜਾ ਹੁੰਦਾ ਹੈ, ਉਹ ਲੀਡਰਾਂ ਰਾਜਿਆਂ ਦੇ ਸਿਰ ਤੇ ਅਮੀਰ ਨਹੀਂ ਹੁੰਦਾ, ਉਹ ਲੋਕਾਂ ਦੇ ਸਿਰ ਤੇ ਅਮੀਰ ਹੁੰਦਾ। ਆਪਣੇ ਇਲਾਕੇ ਦੇ ਆਪਣੇ ਬਜ਼ੁਰਗ, ਆਪਣੇ ਬਾਬੇ ਇੰਨੇ ਕੁ ਮਿਹਨਤੀ ਸੀ ਕਿ ਪੂਰੇ ਦੇਸ਼ ਦੇ ਵਿੱਚ ਸਭ ਤੋਂ ਅਮੀਰ ਇਲਾਕਾ ਆਪਣਾ ਇਲਾਕਾ ਗਿਣਿਆ ਜਾਂਦਾ ਸੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਦੋਂ ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਹੋਈ, ਜਦੋਂ ਸਾਰੀ ਕੌਮ ਨਮੋਸ਼ੀ ਦੇ ਵਿੱਚ ਚੱਲ ਰਹੀ ਸੀ, ਤਾਂ ਉਸ ਵੇਲੇ ਮੁਗਲਾਂ ਦੇ ਖਿਲਾਫ ਝੰਡਾ ਚੱਕ ਕੇ ਸਭ ਤੋਂ ਪਹਿਲਾ ਬਦਲਾ ਜਿਹੜਾ ਬੰਦਾ ਸਿੰਘ ਬਹਾਦਰ ਦੀ ਲੀਡਰਸ਼ਿਪ ਦੇ ਅੰਡਰ ਆਪਣੇ ਇਲਾਕੇ ਦੇ ਲੋਕਾਂ ਨੇ ਚੱਕਿਆ, ਕੌਮ ਦੇ ਵਿੱਚ ਦੁਬਾਰਾ ਹੌਸਲਾ ਭਰਿਆ। ਇੰਨੇ ਸ਼ਾਨਦਾਰ ਇਤਿਹਾਸ ਦੇ ਵਿੱਚੋਂ ਆਪਾਂ ਨਿਕਲੇ ਹੋਏ ਹਾਂ। ਬਜ਼ੁਰਗ ਦੱਸਦੇ ਨੇ ਕਿ ਬੰਦਾ ਜਿਹੜਾ ਉਹ ਮਿੱਟੀ ਤੋਂ ਬਣਦਾ ਹੈ ਤੇ ਮਿੱਟੀ ਦੇ ਵਿੱਚ ਹੀ ਸਮਾ ਜਾਂਦਾ ਹੈ। ਜਿਸ ਮਿੱਟੀ ਦੇ ਆਪਾਂ ਸਾਰੇ ਬਣੇ ਆ, ਇਹ ਉਹ ਮਿੱਟੀ ਹੈ ਜਿੱਥੇ ਗੁਰੂ ਸਾਹਿਬ ਦੇ ਸ਼ਹਿ ਸਾਹਿਬਜ਼ਾਦਿਆਂ ਦਾ ਖੂਨ ਮਿਲਿਆ ਹੋਇਆ, ਸ਼ਹੀਦਾਂ ਦੇ ਖੂਨ ਨਾਲ ਬਣੀ ਹੋਈ ਮਿੱਟੀ ਦੇ ਬਣੇ ਹੋਏ ਇਨਸਾਨ ਆ ਆਪਾਂ।
ਮੈਂ ਇੱਕ ਵਾਰ ਆਪਣੇ ਦਾਦਾ ਜੀ ਨਾਲ ਗੱਲ ਕਰਦਾ ਸੀ, ਉਹਨਾਂ ਤੋਂ ਮੈਂ ਪੁੱਛਿਆ ਵੀ ਕਾਮਯਾਬੀ ਕੀ ਹੁੰਦੀ ਹੈ? ਉਹ ਕਹਿੰਦੇ, ਮੈਨੂੰ ਬਾਹਲਾ ਤਾਂ ਪਤਾ ਨਹੀਂ, ਪਰ ਜਿੰਨੀ ਕੁ ਦੁਨੀਆ ਮੈਂ ਦੇਖੀ ਹੈ, ਉਹਦੇ ਮੁਤਾਬਕ ਕਾਮਯਾਬੀ ਇਹ ਹੁੰਦੀ ਹੈ ਕਿ ਜਿੰਨਾ ਮੇਰੇ ਪਿਓ ਨੇ ਆਪਣੀ ਜ਼ਿੰਦਗੀ 'ਚ ਅਚੀਵ ਕੀਤਾ, ਜੇ ਮੈਂ ਉਸ ਤੋਂ ਵੱਧ ਅਚੀਵ ਕਰ ਲਵਾਂ ਤਾਂ ਮੈਂ ਕਾਮਯਾਬ ਹਾਂ। ਉਹਨਾਂ ਦੇ ਪਿਤਾ ਜੀ ਕਿਸਾਨ ਹੁੰਦੇ ਸੀ, ਉਹ ਪੜ੍ਹ ਲਿਖ ਕੇ ਫੌਜ 'ਚ ਗਏ, ਕਹਿੰਦੇ ਮੈਂ ਆਪਣੇ ਆਪ ਨੂੰ ਕਾਮਯਾਬ ਗਿਣਦਾ। ਮੇਰੇ ਪਿਤਾ ਜੀ, ਉਹਨਾਂ ਦੇ ਪੁੱਤਰ, ਉਹ ਕਹਿੰਦੇ ਮੇਰੇ ਤੋਂ ਵੀ ਵੱਧ ਪੜ੍ਹ ਲਿਖ ਗਏ, ਉਹ ਬੈਂਕ ਦੇ ਵਿੱਚ ਵੱਡੇ ਮੁਲਾਜ਼ਮ ਹੋ ਗਏ, ਮੈਂ ਉਹਨੂੰ ਵੀ ਕਾਮਯਾਬ ਗਿਣਦਾ। ਤੇ ਜੇ ਤੂੰ ਆਪਣੇ ਫਾਦਰ ਤੋਂ ਵੱਧ ਪੜ੍ਹ ਲਿਖ ਲਏਗਾ ਤੇ ਉਦੋਂ ਉੱਪਰ ਕੋਈ ਉਪਾਧੀ ਲਏਗਾ, ਤਾਂ ਤੂੰ ਵੀ ਜ਼ਿੰਦਗੀ 'ਚ ਕਾਮਯਾਬ ਹੋਏਗਾ। ਇਹ ਗੱਲਾਂ ਤੁਹਾਨੂੰ ਮੈਂ ਤਾਂ ਦੱਸ ਰਿਹਾ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਤੁਸੀਂ ਵੀ ਆਪਣੀ ਸਿੱਖਿਆ ਪੂਰੀ ਕਰਕੇ ਸਮਾਜ ਦੇ ਵਿੱਚ ਵਿਚਰਨਾ ਹੈ, ਆਪਣਾ ਕਰੀਅਰ ਸ਼ੁਰੂ ਕਰਨਾ ਹੈ, ਤੇ ਜਦੋਂ ਤੁਸੀਂ ਦੁਨੀਆ ਦੇ ਵਿੱਚ ਜਾਓ ਤਾਂ ਇਸ ਹੌਸਲੇ ਨਾਲ ਜਾਓ ਕਿ ਤੁਹਾਡਾ ਜਿਹੜਾ ਇਤਿਹਾਸ ਹੈ, ਜਿਹੜਾ ਤੁਹਾਡਾ ਪੂਰਵਜਾਂ ਦਾ ਇਤਿਹਾਸ ਹੈ, ਉਹ ਬਹੁਤ ਹੀ ਗੌਰਵਮਈ ਹੈ। ਇਸ ਹੌਸਲੇ ਦੇ ਨਾਲ ਦੁਨੀਆ ਦੇ ਵਿੱਚ ਜਾਓ ਤੇ ਇਸ ਜ਼ਿੰਮੇਵਾਰੀ ਦੇ ਨਾਲ ਦੁਨੀਆ ਦੇ ਵਿੱਚ ਜਾਓ ਕਿ ਜੋ ਸਾਡੇ ਪੂਰਵਜਾਂ ਨੇ ਅਚੀਵ ਕੀਤਾ, ਅਸੀਂ ਉਸ ਤੋਂ ਵੱਧ ਕੇ ਅਚੀਵ ਕਰਾਂਗੇ। ਅੱਜ ਐਨੂਅਲ ਡੇ ਹੈ। ਇੱਕ ਸਾਲ ਤੋਂ ਜਿਹੜੀ ਬੱਚਿਆਂ ਨੇ ਮਿਹਨਤ ਕੀਤੀ ਹੈ, ਉਹ ਮਿਹਨਤ ਦਾ ਨਤੀਜਾ ਜਿਹੜਾ ਉਹਨਾਂ ਦਾ ਫਲ ਹੈ, ਜਿਹੜਾ ਉਹਨਾਂ ਦਾ ਇਨਾਮ ਹੈ, ਉਹ ਬੱਚਿਆਂ ਨੂੰ ਮਿਲਣਾ ਹੈ। ਮੇਰੇ ਵੱਲੋਂ ਜਿਹੜੇ ਬੱਚੇ ਅੱਜ ਪ੍ਰਾਈਜ਼ ਰਿਸੀਵ ਕਰਨਗੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਤੇ ਜਿਹੜੇ ਬੱਚੇ ਅੱਜ ਪ੍ਰਾਈਜ਼ ਨਹੀਂ ਰਿਸੀਵ ਕਰ ਰਹੇ, ਉਹਨਾਂ ਨੂੰ ਵੀ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਇੱਕ ਸਾਲ ਉਹਨਾਂ ਨੇ ਵੀ ਪੂਰੀ ਮਿਹਨਤ ਕੀਤੀ ਹੈ, ਤੇ ਅਗਲੇ ਸਾਲ ਵਾਸਤੇ ਪ੍ਰਣ ਲੈ ਕੇ ਆਪਾਂ ਸਾਰੇ ਚੱਲੀਏ ਵੀ ਅਗਲੇ ਸਾਲ ਆਪਾਂ ਇਸ ਤੋਂ ਵੀ ਵਧੀਆ ਨਤੀਜਾ ਜਿਹੜਾ ਉਹ ਲੈ ਕੇ ਆਪਣੇ ਮਾਪਿਆਂ ਨੂੰ, ਆਪਣੇ ਟੀਚਰਸ ਨੂੰ ਤੇ ਆਪਣੇ ਸਕੂਲ ਨੂੰ ਮਾਣ ਦਵਾਂਗੇ। ਮੇਰੇ ਵੱਲੋਂ ਸਕੂਲ ਦੇ ਸਾਰੇ ਸਟਾਫ ਨੂੰ, ਟੀਚਰ ਸਾਹਿਬਾਨਾਂ ਨੂੰ, ਸਕੂਲ ਮੁਖੀ ਮੈਡਮ ਪ੍ਰੇਮਲਤਾ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।